ਇਹ ਕਿਸਾਨ ਸਾਰਿਆਂ ਨਾਲੋਂ ਉਲਟ ਚੱਲਦਾ। ਆਹ ਕਣਕ ਖੜੀ ਹੈ, ਇੱਧਰ ਕਣਕ ਖੜੀ ਹੈ, ਇਹਨਾਂ ਨੇ ਮਤਲਬ ਵੀ ਯੂਰੀਏ ਦੇ ਗੱਟੇ, ਰੇਹਾਂ ਸਪਰੇਆਂ ਕੀਤੀਆਂ, ਪਰ ਤੁਸੀਂ ਕਦੇ ਵੀ ਆਹ ਆਪਣੇ ਜਿਹੜੀ ਖੇਤੀ ਕਰਦੇ ਆ ਇੱਥੇ ਕਦੇ ਵੀ ਇਹੋ ਜਿਹੀ ਨਹੀਂ ਕੀਤੀ, ਨਾ ਤੁਹਾਨੂੰ ਐਂ ਲੱਗਿਆ ਵੀ ਇਹ ਝਾੜ ਵੱਧ ਲੈਣਾ ਗਾ।
ਹੂੰ। ਜੇ ਸਿਹਤ ਹੈਗੀ ਤਾਂ ਸਾਰਾ ਕੁਛ ਹੈਗਾ, ਤੇ ਜੇ ਸਿਹਤ ਹੀ ਹੈ ਨਹੀਂ ਤੇ ਫਿਰ ਝਾੜਾਂ ਤੋਂ ਵੀ ਕੀ ਕਰਾਉਣਾ ਹੁੰਦਾ ਕਿ ਨਹੀਂ।
ਹੂੰ। ਠੀਕ ਆ। ਮੱਕੀ ਅੱਗੇ ਹੁਣ ਬੀਜਣੀ ਆ, ਮੱਕੀ ਦਾ ਅਚਾਰ ਪੈਂਦਾ ਹੈਗਾ, ਇਹਦੇ ਨਾਲ ਇਹਦੇ ਸਾਈਡ ਇਫੈਕਟ ਆਉਣੇ ਸ਼ੁਰੂ ਹੋ ਗਏ ਆ।
ਹੂੰ।
ਛੋਟੇ ਛੋਟੇ ਬੱਚਿਆਂ ਨੂੰ ਵੀ ਜਿਹੜੇ ਇਹਦੇ ਕੈਂਸਰ ਦੇ ਜਿਹੜੇ ਆਪਾਂ ਕਹਿ ਲਈਏ ਵੀ ਸੈਲਸ ਹਨਾ, ਜਾਂ ਕੈਂਸਰ ਬਣਨਾ ਸ਼ੁਰੂ ਹੋ ਗਿਆ।
ਆਪਾਂ ਸਪਰੇਅ ਕਰੀਏ ਕੋਈ ਤੇ ਰੇਹ ਵੀ ਆਪਾਂ ਬੰਦ ਕਰੀ ਵੀ ਯੂਰੀਆ ਤੋਂ ਵੀ ਰਹਿਤ ਆ ਸਾਰਾ ਇਹ।
ਹਾਂਜੀ। ਸਪਰੇਅ ਜਮੇ ਨਹੀਂ ਕਰਦੇ?
ਨਾ, ਸੱਤ ਸਾਲ ਹੋਏ ਆਪਾਂ ਨੂੰ ਨਾ ਸਪਰੇਅ ਕਰੀ ਆਪਾਂ ਕੋਈ, ਨਾ ਅੱਗ ਲਾਈ ਹੈ।
ਤੇ ਸਾਡੀ ਇਹ ਜ਼ਮੀਨ ਦਾ ਆ ਕੇ ਕੋਈ ਟੈਸਟ ਵੀ ਕਰਨਾ ਚਾਹੁੰਦਾ ਵੀ ਭਾਈ ਇਹਦੇ ਵਿੱਚ ਜਾਂ ਤਾਂ ਯੂਰੀਆ ਪਾਈ ਹੋਊ ਜਾਂ ਤੁਸੀਂ ਇਹਦੇ ਵਿੱਚ ਸਪਰੇਅ ਕੀਤੀ ਆ, ਖੁੱਲ੍ਹਾ ਸੱਦਾ ਉਹਨਾਂ ਨੂੰ ਕਰ ਸਕਦੇ ਹੋ।
ਹੂੰ।
ਜਿਹੜੇ ਬੈੱਡ ਤੇ ਲੱਗੇ ਹੋਏ ਗੰਢਿਆਂ ਦਾ ਆਹ ਦੇਖੋ ਤੁਸੀਂ, ਆਹ ਦੇਖੋ।
ਹਾਂ, ਇਹ ਲੱਸੀ ਦੇ, ਖੱਟੀ ਲੱਸੀ ਦੇ ਪਾਥੀਆਂ ਦਾ ਪਾਣੀ ਦੇ ਸਪਰੇਆਂ ਕਰੀਆਂ ਹੋਈਆਂ ਤੇ ਛਿੜਕਾਂਗੇ,
ਠੀਕ ਹੈ ਜੀ। ਆ ਬਈ ਅਚਾਰ ਵਗੈਰਾ ਵਾਸਤੇ ਜੇ ਤੁਸੀਂ ਲੈਣੀ ਚਾਹੁੰਦੇ ਹੋ ਅੱਗੇ ਹਨਾ, ਜਿਵੇਂ ਜਿਵੇਂ ਆਪਾਂ ਵੀਡੀਓ ਪਾਉਂਦੇ ਰਵਾਂਗੇ, ਤਿਆਰ ਹੋ ਰਹੀ ਹੈ ਮਿਰਚ, ਤਾਂ ਇਹ ਵੀ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਬਾਕੀ ਅਸੀਂ ਇੱਧਰ ਜਿਹੜੇ ਕੱਦੂ ਵਗੈਰਾ ਲਾਏ ਹੋਏ ਆ ਬਿਲਕੁਲ। ਬਾਕੀ ਤੁਸੀਂ ਆਹ ਕਣਕ ਆ ਜਿਹੜੀ ਔਰਗੈਨਿਕ ਕਣਕ ਆ, ਜਦੋਂ ਵੱਢਾਂਗੇ ਉਹ ਵੀ ਵੀਡੀਓ ਪਾਵਾਂਗੇ ਜੇ ਤੁਸੀਂ ਲੈਣੀ ਚਾਹੁੰਦੇ ਹੋ ਇਹ ਕਣਕ ਹਨਾ।
ਜਾਣਕਾਰੀ ਆ ਜੂਗੀ।
ਜੇ ਕੋਈ ਆਪਣਾ ਸ਼ਹਿਰੀ ਭਰਾ ਦੇਖ ਰਿਹਾ ਜਾਂ ਕੋਈ ਪਿੰਡਾਂ 'ਚ ਦੇਖ ਰਿਹਾ ਜਿਹੜਾ ਔਰਗੈਨਿਕ ਚੀਜ਼ ਨੂੰ ਸਮਝਦਾ ਹਨਾ ਇਸ ਚੀਜ਼ ਨੂੰ, ਤਾਂ ਸਾਡੇ ਤੋਂ ਸਬਜ਼ੀ ਵੀ ਤਿਆਰ ਕਰਵਾ ਸਕਦਾ। ਮੂੰਗੀ ਵੀ ਬੀਜਾਂਗੇ ਔਰਗੈਨਿਕ, ਤੇ ਐਵੇਂ ਕਰਕੇ ਇਹ ਜਿਹੜਾ ਸਾਰਾ ਸਾਨੂੰ ਸੱਤ ਸਾਲ ਲੱਗ ਗਿਆ ਇਸ ਵਾਹਨ ਨੂੰ ਫੁੱਲ ਔਰਗੈਨਿਕ ਕਰਦਿਆਂ ਨੂੰ ਹਨਾ
ਦਿੰਦੇ ਹਾਂ ਲੋਕਾਂ ਨੂੰ ਵੀ ਭਾਈ ਘੱਟ ਖਾ ਲਓ ਪਰ ਵਧੀਆ ਖਾਓ,
ਜੀ।
ਤੇ ਆ ਬਿਮਾਰੀਆਂ ਤੋਂ ਬਚੋ, ਰੇਹਾਂ ਸਪਰੇਆਂ ਦਾ ਘੱਟ ਕੰਟਰੋਲ ਕਰ ਲਓ, ਲਗਭਗ ਘੱਟ ਤੋਂ ਘੱਟ ਆਪਦੇ ਜੋਗੀ ਤਾਂ ਬਿਨਾਂ ਰੇਹ ਸਪਰੇਅ ਤੋਂ ਬੀਜੋ ਕਿ ਨਹੀਂ।
ਅੱਜ ਮਿੱਤਰੋ ਤੁਹਾਨੂੰ ਇਹੋ ਜਿਹੇ ਕਿਸਾਨ ਨਾਲ ਮਿਲਾਉਣਾ ਜਿਹੜਾ ਸਾਰੇ ਪਿੰਡ ਨਾਲੋਂ ਉਲਟ ਖੇਤੀ ਕਰਦਾ ਗਾ। ਪਿੰਡ ਇੱਕ ਪਾਸੇ ਚੱਲਦਾ ਪਰ ਇਹ ਕਿਸਾਨ ਉਲਟ ਕਰਦਾ। ਤੇ ਆਹ ਜਿਹੜੇ ਇਹਦੇ ਬਈ ਗੰਢੇ ਲਾਏ ਹੋਏ ਆ ਜਾਂ ਆਪਣੇ ਦੇਖ ਸਕਦੇ ਹੋ ਲਸਣ, ਇੱਧਰ ਛੋਲੀਆ ਬੀਜਿਆ ਹੋਇਆ ਸੀਗਾ ਤੇ ਮਿਰਚਾਂ ਵੀ ਲਾ ਰੱਖੀਆਂ ਗਈਆਂ ਤੇ ਕਣਕ ਆ, ਇਹ ਵੀ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ।
ਉਹ ਪਰੇ ਤੋਂ ਦਿਖਾਵਾਂਗੇ ਜ਼ਿਆਦਾ।
ਤੇ ਔਰਗੈਨਿਕ ਕਹਿ ਸਕਦੇ ਆ ਵੀ ਆਪਾਂ ਖੇਤੀ ਕਰਦੇ ਆ ਜਿਵੇਂ, ਤੇ ਮਾਨ ਕੁਦਰਤੀ ਫਾਰਮ ਤੇ ਖੜ੍ਹੇ ਆ ਜਾਂ ਮਾਨ ਔਰਗੈਨਿਕ ਫਾਰਮ ਤੇ ਖੜ੍ਹੇ ਆ, ਤੇ ਮੇਰੇ ਫਾਦਰ ਸਾਹਿਬ ਵੀ ਨੇ, ਮਿਲਾਉਣੇ ਆ ਇਹਨਾਂ ਨਾਲ ਤੇ ਕਰਦੇ ਆ ਗੱਲਬਾਤ। ਤੇ ਸਤਿ ਸ਼੍ਰੀ ਅਕਾਲ ਭਾਈ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਭਾਈ। ਠੀਕ ਠਾਕ, ਵਧੀਆ।
ਤੇ ਵੀਡੀਓ ਬਣਾਉਣੀ ਔਖੀ ਲੱਗਦੀ ਹੈ ਹਨਾ ਆਪਣੇ ਨਾਲ ਵੀ ਕਿਵੇਂ ਜੇ ਸਵਾਲ ਜੇ ਕਰਾਂਗੇ ਹਨਾ।
ਹੂੰ ਹੂੰ
ਤੇ ਜਿਵੇਂ ਮੈਂ ਗੱਲ ਕੀਤੀ ਸੀ ਵੀ ਸ਼ੁਰੂ 'ਚ ਵੀ ਇਹ ਕਿਸਾਨ ਸਾਰਿਆਂ ਨਾਲੋਂ ਉਲਟ ਚੱਲਦਾ। ਆਹ ਕਣਕ ਖੜੀ ਹੈ, ਇੱਧਰ ਕਣਕ ਖੜੀ ਹੈ, ਇਹਨਾਂ ਨੇ ਮਤਲਬ ਵੀ ਯੂਰੀਏ ਦੇ ਗੱਟੇ, ਰੇਹਾਂ ਸਪਰੇਆਂ ਕੀਤੀਆਂ, ਪਰ ਤੁਸੀਂ ਕਦੇ ਵੀ ਆਹ ਆਪਣੇ ਜਿਹੜੀ ਖੇਤੀ ਕਰਦੇ ਆ ਇੱਥੇ ਕਦੇ ਵੀ ਇਹੋ ਜਿਹੀ ਨਹੀਂ ਕੀਤੀ, ਨਾ ਤੁਹਾਨੂੰ ਐਂ ਲੱਗਿਆ ਵੀ ਇਹ ਝਾੜ ਵੱਧ ਲੈਣਾ ਗਾ, ਵੀ ਆਪਣਾ ਝਾੜ ਵੱਧ ਨਿਕਲੇ ਲੋਕਾਂ ਨਾਲੋਂ ਵੀ ਵੱਧ ਦੱਸੀਏ।
ਹੂੰ
ਤੇ ਇਹ ਕਿਉਂ ਉਲਟ ਕਰਦੇ ਹੋ, ਕੀ ਕਾਰਨ ਇਹਦਾ?
ਹੂੰ। ਇਹ ਸਿਹਤ ਦਾ ਰਾਜਾ ਵੀ, ਜੇ ਸਿਹਤ ਹੈਗੀ ਤਾਂ ਸਾਰਾ ਕੁਛ ਹੈਗਾ, ਤੇ ਜੇ ਸਿਹਤ ਹੀ ਹੈ ਨਹੀਂ ਤੇ ਫਿਰ ਝਾੜਾਂ ਤੋਂ ਵੀ ਕੀ ਕਰਾਉਣਾ ਹੁੰਦਾ ਕਿ ਨਹੀਂ।
ਹੂੰ। ਠੀਕ ਹੈ।
ਅੱਜ ਕੱਲ੍ਹ ਆਪਾਂ ਰੋਜ਼ ਸੁਣਦੇ ਵੀ ਕਿਸੇ ਢਾਈ ਲੱਖ ਲਾ ਗਿਆ, ਕਿਸੇ ਫਲਾਨਾ ਮੌਕੇ 'ਤੇ ਪਤਾ ਲੱਗ ਗਿਆ ਭਾਈ ਉਹਨੂੰ ਕੈਂਸਰ ਸੀ ਤੇ ਦਸਾਂ ਮਿੰਟ ਉਹਦੀ ਮੌਤ ਹੋ ਗਈ।
ਹੂੰ।
ਉਹ ਚੀਜ਼ਾਂ ਸਾਰੀਆਂ ਰੇਹਾਂ ਸਪਰੇਆਂ ਦਾ ਕਾਰਨ ਆ ਇਹ।
ਠੀਕ ਹੈ, ਠੀਕ ਹੈ।
ਹੂੰ
ਮਤਲਬ ਵੀ ਇਹ ਜਿਹੜਾ ਆਪਾਂ ਯੂਰੀਆ ਪਾਉਣੇ ਆ ਜਾਂ ਸਪਰੇਆਂ ਕਰਦੇ ਆ, ਤਾਂ ਇਹ ਕਿਤੇ ਨਾ ਕਿਤੇ ਆਪਣੀ ਸਿਹਤ ਦਾ ਮਤਲਬ ਖਿਲਵਾੜ ਕਰਦੀਆਂ।
ਹੂੰ ਹਾਂ, ਹਰੇਕ ਘਰ 'ਚ ਦਵਾਈਆਂ ਬੂਟੀਆਂ ਚੱਲਦੀਆਂ। ਕਿਸੇ ਡਾਕਟਰ ਦਾ ਸਾਲ 'ਚ ਜਾਂ ਛੇਆਂ ਮਹੀਨੇ 'ਚ ਵੀਹ ਹਜ਼ਾਰ ਬਣ ਗਿਆ, ਕੋਈ ਚਾਲੀ ਬਣ ਜਾਂਦਾ। ਪਿੰਡਾਂ ਵਾਲੇ ਡਾਕਟਰ ਹੀ ਬਣਾਉਣ ਲੱਗ ਗਏ ਨੇ ਇਹਨਾਂ ਦਾ, ਅਤੇ ਸ਼ਹਿਰਾਂ ਵਾਲੇ ਦਾ ਖਰਚੇ ਅਲੱਗ ਰਹਿ ਗਏ, ਜਿਹੜੇ ਲੱਖਾਂ 'ਚ ਜਾ ਵੜਦੇ ਆ ਅਤੇ ਮੌਤਾਂ ਹੋਈ ਜਾਂਦੀਆਂ।
ਹੂੰ। ਠੀਕ ਹੈ। ਵੀ ਜਿਹੜਾ ਇਹ ਜੋ ਵੀ ਆਪਣਾ ਖਾਣ ਪੀਣ ਹੋ ਗਿਆ, ਜਿਵੇਂ ਮਿਲਾਵਟ ਹਰੇਕ ਚੀਜ਼ 'ਚ ਹੋ ਗਈ, ਦੁੱਧ ਤੋਂ ਲੈ ਕੇ ਕਿਸੇ ਵੀ ਚੀਜ਼ ਤੱਕ ਆ, ਵੀ ਜਿਹੜੀ ਆਪਣੀ ਕ- ਪੱਠੇ ਨੀਰੇ ਵਗੈਰਾ ਉਹ ਕਰਦੇ ਆ, ਤਾਂ ਉੱਥੋਂ ਸ਼ੁਰੂ ਉੱਥੋਂ ਹੋ ਜਾਂਦਾ।
ਅਤੇ ਪਰ ਹੂੰ ਹੂੰ ਸਾਰਾ ਹਾਂ ਜ਼ਹਿਰ, ਉਹ ਵੀ ਜ਼ਹਿਰ ਹੀ ਬਣਦਾ ਦੁੱਧ ਜਦੋਂ ਪਸ਼ੂ ਉਹ ਕਰਦੇ ਹੈਗੇ।
ਹੂੰ। ਇੱਕ ਵਾਰੀ ਹੋ ਸਕਦਾ ਕਈ ਭਰਾਵਾਂ ਨੂੰ ਪਤਾ ਹੋਵੇ, ਜਿਹੜੀ ਆਪਾਂ ਗੱਲ ਆਹ ਮੱਕੀ ਅੱਗੇ ਹੁਣ ਬੀਜਣੀ ਆ, ਮੱਕੀ ਦਾ ਅਚਾਰ ਪੈਂਦਾ ਹੈਗਾ, ਇਹਦੇ ਨਾਲ ਇਹਦੇ ਸਾਈਡ ਇਫੈਕਟ ਆਉਣੇ ਸ਼ੁਰੂ ਹੋ ਗਏ ਆ।
ਹੂੰ
ਛੋਟੇ ਛੋਟੇ ਬੱਚਿਆਂ ਨੂੰ ਵੀ ਜਿਹੜੇ ਇਹਦੇ ਕੈਂਸਰ ਦੇ ਜਿਹੜੇ ਆਪਾਂ ਕਹਿ ਲਈਏ ਵੀ ਸੈਲਜ਼ ਹਨਾ, ਜਾਂ ਕੈਂਸਰ ਬਣਨਾ ਸ਼ੁਰੂ ਹੋ ਗਿਆ। ਕਾਰਨ ਕੀ? ਉਹਦੇ ਵਿੱਚ ਯੂਰੀਆ ਜ਼ਿਆਦਾ ਪੈਂਦੀ ਆ, ਅਚਾਰ ਸਹੀ ਮਤਲਬ ਉਵੇਂ ਆਪਾਂ ਉਹਦੀ ਲਤੜਾਈ ਵਗੈਰਾ ਜਾਂ ਕੁਛ ਵੀ ਆ, ਵੀ ਉਹ ਬਿਮਾਰ ਅਚਾਰ ਹੋ ਗਿਆ ਤਾਂ ਉਹ ਪਸ਼ੂਆਂ ਤੋਂ ਜਾਂਦਾ ਉਹ ਦੁੱਧ ਅੱਗੇ ਅਤੇ ਆਪਾਂ ਮਤਲਬ ਉਹ ਪੀਂਦਾ ਬੱਚਾ ਨਾ, ਅਤੇ ਇੱਦਾਂ ਕਰਕੇ ਇਹ ਚੀਜ਼ਾਂ ਬਿਮਾਰੀਆਂ ਦਾ ਘਰ ਬਣਦਾ।
ਹੂੰ
ਪਰ ਜਿਹੜੀ ਆਹ ਕਣਕ ਬੀਜੀ ਹੋਈ ਹੈ ਤੁਸੀਂ ਔਰਗੈਨਿਕ ਹੈ ਨਾ, ਅਤੇ ਇਹ ਫਿਰ ਅੱਗ ਲਾ ਕੇ ਬੀਜ ਬੀਜਦੇ ਬੂਜਦੇ ਹੋ ਜਾਂ ਮਤਲਬ ਕਿਵੇਂ ਆ?
ਹੂੰ ਹੂੰ ਨਹੀਂ, ਅੱਗ ਨਹੀਂ ਆਪਾਂ ਲਾਈ, ਆਪਾਂ ਪਰਾਲੀ ਸੰਭਾਲ ਕਰਦੇ ਹਾਂ, ਆਪਾਂ ਨੂੰ ਸੱਤ ਸਾਲ ਹੋ ਗਏ।
ਹੂੰ।
ਇਹ ਵਿੱਚ ਆਪਾਂ ਮਲਚਿੰਗ ਕਰ ਦਈਦੀ ਹੈ।
ਠੀਕ ਹੈ
ਚਾਹੇ ਖਰਚਾ ਚੱਲ ਵੱਧ ਹੋ ਜੇ ਜਾਂ ਘੱਟ ਹੋ ਜੇ, ਕਿਵੇਂ ਹੋ ਜੇ ਤਾਂ ਹੁੰਦਾ ਰਹਿੰਦਾ। ਫਿਰ ਜਦੋਂ ਕਿਸੇ ਪਾਸੇ ਤੁਰ ਗਏ ਉਸ ਪਾਸੇ ਤਾਂ ਨਫਾ ਨੁਕਸਾਨ ਤਾਂ ਹੁੰਦਾ ਹੀ ਹੈ।
ਜੀ। ਠੀਕ ਹੈ।
ਅਤੇ ਨਾ ਆਪਾਂ ਸਪਰੇਅ ਕਰੀਏ ਕੋਈ, ਅਤੇ ਰੇਹ ਵੀ ਆਪਾਂ ਬੰਦ ਕਰੀ ਵੀ ਯੂਰੀਆ ਤੋਂ ਵੀ ਰਹਿਤ ਆ ਸਾਰਾ ਇਹ।
ਹਾਂਜੀ। ਸਪਰੇਅ ਜਮੇ ਨਹੀਂ ਕਰਦੇ?
ਨਾ, ਸੱਤ ਸਾਲ ਹੋਏ ਆਪਾਂ ਨੂੰ ਨਾ ਸਪਰੇਅ ਕਰੀ ਆਪਾਂ ਕੋਈ, ਨਾ ਅੱਗ ਲਾਈ ਹੈ।
ਅਕਸਰ ਹੀ ਮੈਂ ਵੀਡੀਓ ਪਾਉਣਾ ਰਹਿੰਦਾ ਹਨਾ ਪੇਜ 'ਤੇ, ਤੁਸੀਂ ਦੇਖਦੇ ਹੋਵੋਗੇ ਅਸੀਂ ਕਦੇ ਮਲਚਿੰਗ ਕਰਦੇ ਹਾਂ, ਕਦੇ ਪਲਾਓ ਮਾਰਦੇ ਹਾਂ, ਕਦੇ ਹੁਣ ਪਿਛਲੀ ਵਾਰ ਅਸੀਂ ਕਣਕ ਇਹ ਹੈਪੀ ਸੀਡਰ ਨਾਲ ਬੀਜੀ ਆ।
ਹੂੰ ਹੂੰ ਹੂੰ
ਅਤੇ ਇਹਦਾ ਝਾੜ ਦਾ ਤਾਂ ਫਿਰ ਤੁਹਾਨੂੰ ਐਂ ਨਹੀਂ ਲੱਗਦਾ ਵੀ ਆਪਾਂ ਝਾੜ ਘੱਟ ਲੈ ਰਹੇ ਹਾਂ ਅਤੇ ਇਹਦਾ ਫਾਇਦਾ ਕੀ ਆ? ਆਪਾਂ ਖਾਣ ਪੀਣ ਵਾਸਤੇ ਆਪਦੇ ਮਤਲਬ ਜਿਵੇਂ ਖਾਣ ਵਾਸਤੇ ਕਣਕ ਥੋੜ੍ਹੀ ਬੀਜ ਸਕਦੇ ਆ, ਦੂਜੀ 'ਚ ਆਪਾਂ ਮਤਲਬ ਉਹ ਕਰ ਸਕਦੇ ਹਾਂ, ਜਾਂ ਆਪਾਂ ਕਣਕ ਵੇਚਣੀ ਵੀ ਹੁੰਦੀ ਆ।
ਨਹੀਂ, ਫਿਰ ਆਪਾਂ ਸਿਹਤ ਦੀ ਧਰਤੀ ਦਾ ਵੀ ਖਿਆਲ ਰੱਖਣਾ। ਫਿਰ ਧਰਤੀ ਜੇ ਜ਼ਹਿਰ ਹੀ ਹੋ ਗਈ, ਆਪਾਂ ਆਪ ਜੋਗੀ ਰੱਖ ਲਈ, ਦੂਜੇ ਕੀ ਕਰਾਂਗੇ ਫਿਰ, ਕਿ ਨਹੀਂ?
ਹੂੰ।
ਵੀ ਲੋਕਾਂ ਨੂੰ ਵੀ ਚੰਗਾ ਚੀਜ਼ ਦਿੱਤੀ ਜਾਵੇ, ਆਪ ਵੀ ਚੰਗੀ ਹੋਵੇ, ਫੇਰ ਹੀ ਹੁੰਦੇ। ਜੇ ਆਪਾਂ ਆਖ ਕੇ ਤੇ ਕਿਸੇ ਨੂੰ ਗਲਤ ਕਰੀ ਜਾਈਏ, ਉਹ ਗਲਤ ਗੱਲ ਹੋ ਜਾਂਦੀ ਹੈ, ਕਿ ਨਹੀਂ?
ਬਿਲਕੁਲ। ਪਰ ਇਹ ਤਾਂ ਗੱਲ ਹੈਗੀ ਆ ਨਾ, ਹੁਣ ਆਹ ਢਾਈ ਕਿੱਲਿਆਂ ਦੇ ਵਿੱਚ ਤੁਸੀਂ ਖੇਤੀ ਕਰਦੇ ਹੋ, ਪਰ ਇਹ 'ਚ ਮੁਨਾਫਾ ਵੀ ਹੋਣਾ ਚਾਹੀਦਾ ਨਾ, ਉਹ ਤੁਸੀਂ।
ਮੁਨਾਫਾ ਉਨਾ ਹੀ ਬਹੁਤ ਹੈ ਜਿੰਨਾ ਚਲੋ ਝਾੜ ਘੱਟ ਜਾਂਦਾ ਉਹ ਜਿਹੇ ਚੱਲ ਪੈਸੇ ਵੱਧ ਬਣ ਜਾਂਦੇ ਹੈਗੇ। ਝਾੜ ਤਾਂ ਹੁਣ ਘੱਟ ਹੀ ਜਾਂਦਾ, ਅੱਧਾ ਰਹਿ ਜਾਂਦਾ ਦੂਜੇ ਨੂੰ ਹੋਏ ਕੋਈ ਹੁਣ
ਹੂੰ। ਕਿੰਨੀ ਨਿਕਲਦੀ ਆ ਮਤਲਬ ਕਿੱਲੇ ਦੇ ਵਿੱਚੋਂ, ਜੇ ਇਹਦੇ ਵਿੱਚ ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ?
ਇਹ ਪੱਚੀ ਮਣ ਤੀਹ ਮਣ ਇਹੋ ਜਿਹੇ ਹਿਸਾਬ ਦਾ ਨਿਕਲਦੀ ਹੈ, ਵੱਧ ਤਾਂ ਨਿਕਲਦੀ ਨਹੀਂ ਤੂੰ ਫਿਰ।
ਬਾਕੀ ਤੁਸੀਂ ਕਣਕ ਤੁਹਾਨੂੰ ਮੈਂ ਨੇੜੇ ਜਾ ਕੇ ਦਿਖਾਊਂਗਾ, ਵੀਡੀਓ ਲੰਮੀ ਹੋਣ ਵਾਲੀ ਹੈ। ਇੱਧਰ ਕਣਕ ਦੇਖ ਸਕਦੇ ਹੋ ਜਾਂ ਇੱਧਰ ਹਨਾ, ਇਹ ਰੇਹਾਂ ਸਪਰੇਆਂ ਨਾਲ ਭਰਪੂਰ ਹੈ, ਕਿਉਂਕਿ ਅਸੀਂ ਅਕਸਰ ਹੀ ਇੱਧਰ ਦੇਖਦੇ ਰਹਿੰਦੇ ਹਾਂ।
ਹੂੰ
ਇਹਦੇ ਵਿੱਚ ਕੋਈ ਨਹੀਂ, ਜੇ ਸਾਡੀ ਇਹ ਜ਼ਮੀਨ ਦਾ ਆ ਕੇ ਕੋਈ ਟੈਸਟ ਵੀ ਕਰਨਾ ਚਾਹੁੰਦਾ ਵੀ ਭਾਈ ਇਹਦੇ ਵਿੱਚ ਜਾਂ ਤਾਂ ਯੂਰੀਆ ਪਾਈ ਹੋਊ ਜਾਂ ਤੁਸੀਂ ਇਹਦੇ ਵਿੱਚ ਸਪਰੇਅ ਕੀਤੀ ਆ, ਖੁੱਲ੍ਹਾ ਸੱਦਾ ਉਹਨਾਂ ਨੂੰ ਕਰ ਸਕਦੇ ਹੋ।
ਹੂੰ ਆਹ ਹੁਣ ਗੰਢੇ ਜਿਹੜੇ ਆਪਣੇ ਇਹ ਇਹ ਬਾਰਾਂ ਨਵੰਬਰ ਦਾ ਬੀਜ ਅਸੀਂ ਲਾਇਆ ਵਾ ਫਗਵਾੜਾ ਗੁੱਡ ਗਰੋ ਦੇ ਤਹਿਤ।
ਹਾਂਜੀ। ਇਹ ਬੈੱਡ 'ਤੇ ਲਾਏ ਵੇ ਆ?
ਹਾਂ ਆਵੇ।
ਇਹ ਔਰਗੈਨਿਕ ਗੰਢੇ ਆ? ਇਹ ਆਪਦੇ ਵਾਸਤੇ ਲਾਈ ਜਾਂ ਕਿਸੇ ਨੇ ਲੈਣੇ ਵੀ ਹੋ ਸੰਪਰਕ ਕਰ ਸਕਦਾ?
ਹਾਂ, ਇਹ ਬਿਨਾਂ। ਹਾਂ, ਹੋਰ ਵੀ ਆਪਾਂ ਵਾਧੂ ਹੋਏ ਤਾਂ ਵੇਚਣੇ, ਆਪਾਂ ਇੰਨੇ ਹੀ ਕਰਨੇ ਹੋਣਗੇ ਜੇ ਨਹੀਂ।
ਹੂੰ। ਆਹ ਸਾਈ ਦੇਖ ਸਕਦੇ ਹੋ ਤੁਸੀਂ ਜਿਹੜੇ ਬੈੱਡ 'ਤੇ ਲੱਗੇ ਹੋਏ ਗੰਢਿਆਂ ਦਾ, ਆਹ ਦੇਖੋ ਤੁਸੀਂ, ਆਹ ਦੇਖੋ।
ਹਾਂ, ਇਹ ਲੱਸੀ ਦੇ, ਖੱਟੀ ਲੱਸੀ ਦੇ ਪਾਥੀਆਂ ਦਾ ਪਾਣੀ ਦੀਆਂ ਸਪਰੇਆਂ ਕਰੀਆਂ ਹੋਈਆਂ।
ਠੀਕ ਹੈ।
ਹੈ।
ਠੀਕ ਹੈ।
ਇਹ ਯੂਨੀਵਰਸਿਟੀ ਦਾ ਬੀਜ ਸੀਗਾ, ਚੱਲ ਬੀਜ ਗਾਂਹ ਨੂੰ ਕੋਈ ਹੋਰ ਚੰਗਾ ਲਾ ਦਾਂਗੇ ਮਾੜਾ ਮੋਟਾ। ਇਹ 'ਚ ਬੀਜਿਆ ਪਤਾ ਨਹੀਂ ਕਿਆ ਨੰਬਰ ਬੀਜ ਨਹੀਂ ਉਸ ਲਿਆਂਦੇ ਖੇਤੀਬਾੜੀ ਮੇਲੇ ਤੋਂ, ਤੇ ਬਾਰਾਂ ਨਵੰਬਰ ਨੂੰ ਬੀਜ ਚੋਟੀ ਦਾ ਹੀ ਲਾਤਾ ਇਹ।
ਇਹ ਕਿਹੜਾ ਬੀਜ ਸੀਗਾ, ਕੋਈ ਪਤਾ ਇਹ? ਅੱਛਾ, ਇਹ ਮਤਲਬ ਪਹਿਲਾਂ ਬੀਜ ਚੁੰਡੀਆਂ ਨਾਲ ਲਾਇਆ ਹੋਇਆ ਇਹ ਦੋਸਤੋ। ਠੀਕ ਹੈ। ਤੇ ਹੁਣ ਇਹ ਮਤਲਬ ਵੀ ਗੰਢੇ ਤਿਆਰ ਆ ਹਨਾ?
ਗੰਢੇ ਹੁਣ ਪੱਟ ਰਹੇ ਆ ਬਸ, ਅੱਜ ਜਾਂ ਸਵੇਰ ਜੇ ਨੂੰ ਪੱਟ ਦੇਣਾ ਵੇ, ਗੰਢੇ ਬਣ ਕੇ ਤਿਆਰ ਹੋ ਗਏ ਆ।
ਠੀਕ ਆ। ਬਾਕੀ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਅਸੀਂ ਆਪਦਾ ਜਿਹੜਾ ਬਾਗ ਟਾਈਪ ਵੀ ਬਣਾ ਰਹੇ ਹਾਂ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਫਲਦਾਰ ਪੌਦੇ ਲਾਏ ਹੋਏ ਆ। ਤੇ ਇੱਧਰਲੀ ਸਾਈਡ ਦੇਖ ਸਕਦੇ ਹੋ, ਇੱਧਰ ਜ਼ਿਆਦਾ ਕੱਖ ਹੋ ਰੱਖਿਆ।
ਇਹ ਛੋਲੇ ਬੀਜੇ ਸੀ, ਇਹ ਵੀ ਆਪਾਂ ਬਿੱਡਾਂ ਦੇ ਬੀਜੇ ਆ, ਇਹ ਵੀ ਬਿਨਾਂ ਰੇਹ ਸਪਰੇਅ ਤੋਂ ਹੀ ਸੀ ਇਹ ਵੀ।
ਠੀਕ ਹੈ।
ਚਲੋ ਜਿੰਨੇ ਘੱਟ ਵੱਧ ਹੋ ਜਾਣਗੇ ਉਹ ਤਾਂ ਹੋ ਜਾਂਦੇ ਆ,
ਹਾਂਜੀ। ਤੇ
ਤੇ ਆਪਦੇ ਖਾਣ ਨੂੰ ਚੱਲ ਜਿਹੜੇ ਹੋ ਜਾਣਗੇ। ਆ ਆਪਣੇ ਪਿਆਜ਼ ਵੇਖ ਲਓ ਵੀ।
ਆਹ ਪਿਆਜ਼ ਦੇਖੋ, ਤੁਸੀਂ ਸਾਈਜ਼ ਚੈੱਕ ਕਰ ਸਕਦੇ ਹੋ ਨਾ, ਆਹ ਸਾਰ ਹਰੇਕ ਤਰ੍ਹਾਂ ਦਾ ਸਾਈਜ਼ ਆ ਪਿਆਜ਼ ਦਾ।
ਹਾਂ, ਇਧਰ ਨੂੰ ਗਾਂਹ ਤੁਰਿਆ, ਗਾਂਹ ਨੂੰ ਆਵੇ।
ਤੇ ਇਹ ਸਾਰੇ ਆਰਗੈਨਿਕ ਆ। ਆਹ ਨੰਬਰ ਵੀ ਦਿੱਤਾ ਹੋਇਆ ਹੈਗਾ, ਕਿਉਂਕਿ ਅਕਸਰ ਹੀ ਹਨਾ ਆਪਾਂ ਵੀਡੀਓ ਦੇਖਦੇ ਹਾਂ, ਭਰਾ ਬਹੁਤ ਸੋਹਣਾ ਕੰਮ ਕਰਦੇ ਆ ਫਾਰਮ ਦਾ, ਵੀ ਆਰਗੈਨਿਕ ਫਾਰਮ ਬਣਾਏ ਹੋਏ ਆ।
ਹਾਂ ਹੂੰ
ਤੇ ਮੈਂ ਕਿਹਾ ਵੀ ਆਪਾਂ ਵੀ।
ਕਈ ਆ ਹੁੰਦੇ ਵੀ ਬਿਰਲਾ ਲਾਉਣਾ ਚਾਹੀਦਾ, ਸੰਘਣਾ ਨਹੀਂ ਆ, ਬੀਜ ਨਹੀਂ ਲੱਗਿਆ, ਬੀਜ ਨੇੜੇ ਡਿੱਗ ਪੈਂਦਾ।
ਹਾਂਜੀ,
ਇਹ ਬੀਜਾਂ ਦੇ ਨਾਲ ਨਾਲ ਵੀ ਲਾਈਨ 'ਚ ਦਿਖਾਓ ਵੀ ਕੋਈ ਉਹ ਨਹੀਂ ਗਾ ਇਹਦੇ 'ਚ।
ਆਹ ਦੇਖੋ ਤੁਸੀਂ, ਆਹ ਬੀਜ ਨੇੜੇ ਨੇੜੇ ਵੀ,
ਸਾਈਜ਼ ਵੇਖੋ ਪੂਰਾ ਬਣਿਆ ਵਾ, ਗਾਂਹ ਤੱਕ ਤੁਰਿਆ ਵਾ ਵੀ ਸਾਈਜ਼ ਵੇਖੋ।
ਆਹ ਦੇਖੋ ਸਾਈਜ਼ ਪੂਰਾ ਹਨਾ ਗੰਢਿਆਂ ਦਾ,
ਆਹ ਨੇੜੇ ਨੇੜੇ ਕਲਾ ਅਗਲਾ ਆਂਦਾ ਇੰਨੀ ਇੰਨੀ ਦੂਰੀ ਤੇ ਲਗਾਓ। ਆਹ ਵੇਖੋ ਜਮਾ ਨਾਲ ਨਾਲ ਲਾਏ ਵੇ ਆ ਇਹ।
ਬਿਲਕੁਲ ਪੂਰਾ ਨਾ ਸੁਕਾ ਕੇ ਪੱਟਾਂਗੇ ਇਹ ਗੰਢੇ, ਕਿਉਂਕਿ ਕਈ ਪਾਣੀ ਲਾ ਕੇ ਜਿਹੜਾ ਪੱਟ ਲੈਂਦੇ ਆ, ਉਹ ਗੰਢੇ ਛੇਤੀ ਗਲ ਜਾਂਦੇ ਹੈਗੇ। ਤੇ ਹੁਣ ਸੁੱਕੇ ਹੋਏ ਆ ਪੂਰੇ, ਇੱਕ ਦੋ ਦਿਨਾਂ 'ਚ ਆਪਾਂ ਪੱਟ ਲਾਂਗੇ ਆ ਗੰਢੇ।
ਹੂੰ ਆਹ ਸਾਰੇ ਗੰਢੇ ਵੇਖੋ ਜਮਾ ਸਾਰੇ ਉਹ ਨਹੀਂ ਕੋਈ।
ਤੇ ਪੂਰੀ ਆਪਣੀ ਇਹ ਜਿਹੜੇ ਹੁਣ ਫਾਰਮ ਦੀਆਂ, ਜਾਂ ਆਪਾਂ ਕਹਿ ਲਈਏ ਵੀ ਇੱਕ ਅੱਜ ਹੀ ਨਾਂ ਦਿੱਤਾ ਗਿਆ, ਕਦੇ ਮੈਂ ਸੋਚਿਆ ਨਹੀਂ ਸੀਗਾ, ਕਦੇ ਇਹ ਬਿਜ਼ਨਸ ਬਾਰੇ ਵੀ ਨਹੀਂ ਸੋਚਿਆ ਸੀਗਾ ਵੀ ਜਦੋਂ ਆਪਾਂ ਐਡਾ ਵੱਡਾ ਤਾਮਝਾਮ ਕਰ ਰਹੇ ਹਾਂ ਖੇਤ ਦੇ ਵਿੱਚ, ਤਾਂ ਆਪਾਂ ਵੀ ਕੋਈ ਇੱਕ ਔਰਗੈਨਿਕ ਬਿਜ਼ਨਸ ਚਲਾ ਸਕਦੇ ਹਾਂ ਹਨਾ। ਤਾਂ ਕਿਉਂਕਿ ਇਹਦੇ 'ਚ ਮਿਹਨਤ ਲੱਗਦੀ ਹੈ, ਇਹ 'ਚ ਸਬਰ ਵੱਡਾ ਜਿਗਰਾ ਚਾਹੀਦਾ ਗਾ। ਕਿਉਂਕਿ ਅਕਸਰ ਮੈਂ ਵੀ ਪਾਪੇ ਨਾਲ ਲੜ ਪੈਂਦਾ, ਮੈਂ ਕਿਹਾ ਵੀ ਆਪਣੀ ਮਤਲਬ ਤੁਸੀਂ ਪੰਗੇ ਲੈ ਰਹੇ ਹੋ, ਵੀ ਆਪਣੀ ਉਨਾ ਕੁ ਵਾਹਣ ਆ, ਉਨੀ ਕਣਕ ਨਹੀਂ ਝੜਦੀ, ਜਾਂ ਤੁਸੀਂ ਝੋਨਾ ਲਾ ਰਹੇ ਹੋ, ਝੋਨੇ ਦੇ ਵਿੱਚ ਨਾ ਤਾਂ ਯੂਰੀਆ ਪਾਉਂਦੇ ਆ, ਨਾ ਕੁਛ ਹੋਰ ਰੇਹ ਸਪਰੇਅ ਆ, ਵੀ ਉਹ ਝੋਨੇ ਦੇ ਔਰਗੈਨਿਕ ਕਰਨ ਦਾ ਕੋਈ ਫਾਇਦਾ ਨਹੀਂ ਗਾ। ਇਸ ਵਾਰੀ ਝੋਨਾ ਲਾਇਆ ਜਾਊਗਾ?
ਨਹੀਂ, ਝੋਨਾ ਐਤਕੀ ਸਕੀਮ ਆਪਣੀ ਬਣਦੀ ਜਾਨ ਸਮਝੋ ਕਰਾ, ਮੂੰਗੀ ਬੀਜ ਕੇ ਵੇਖਾਂਗੇ ਪਹਿਲਾਂ, ਉਦੋਂ ਬਾਅਦ 'ਚ ਕੋਈ ਸਬਜ਼ੀਆਂ ਹੇਠਾਂ ਲਿਆਵਾਂਗੇ।
ਠੀਕ ਹੈ।
ਰੱਬਾ ਕੁਛ ਤਾਂ ਲਿਆਂਦਾ ਹੀ ਆਪਾਂ, ਮਿਰਚ ਲਾਤੀ ਆ ਹੁਣ।
ਇਹ ਮਿਰਚ ਕਿਹੜਾ ਬੀਜ ਆ?
ਇਹ ਆਪਣਾ ਹੈਗੀ ਜੀ ਮਹਾਰਾਜ ਤੋਂ ਲਿਆਂਦਾ ਸੀ ਪਨੀਰੀ ਇਹ।
ਹਾਂਜੀ,
ਕੁਛ ਤਾਂ ਚਾਰੀ ਮਿਰਚ ਆ, ਕੁਛ ਦੂਜੀ ਹੈਗੀ ਕੌੜੀ ਮਿਰਚ
ਠੀਕ ਹੈ। ਤੇ ਇਹ ਵੀ ਸਾਰੀ ਔਰਗੈਨਿਕ ਰਹੂਗੀ
ਇਹ। ਹਾਂ ਹਾਂ, ਲੱਸ ਖੱਟੀ ਲੱਸੀ ਤੇ ਪਾਸੀਆਂ ਦਾ ਪਾਣੀ ਇਹਦੇ ਛਿੜਕਾਂਗੇ।
ਜੀ। ਆ ਬਈ ਚਾਰ ਵਗੈਰਾ ਵਾਸਤੇ ਜੇ ਤੁਸੀਂ ਲੈਣੀ ਚਾਹੁੰਦੇ ਹੋ ਅੱਗੇ ਹਨਾ, ਜਿਵੇਂ ਜਿਵੇਂ ਆਪਾਂ ਵੀਡੀਓ ਪਾਉਂਦੇ ਰਵਾਂਗੇ, ਤਿਆਰ ਹੋ ਰਹੀ ਹੈ ਮਿਰਚ, ਤਾਂ ਇਹ ਵੀ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਬਾਕੀ ਅਸੀਂ ਇੱਧਰ ਜਿਹੜੇ ਕੱਦੂ ਵਗੈਰਾ ਲਾਏ ਹੋਏ ਆ, ਬਿਲਕੁਲ ਸਹੀ ਔਰਗੈਨਿਕ ਜਿਵੇਂ ਆਪਾਂ ਹੋਣਗੇ। ਤੇ ਆਹ ਕਣਕ ਆ ਜਾਂਦੀ ਆ ਔਰਗੈਨਿਕ, ਆਹ ਦੇਖ ਸਕਦੇ ਹੋ ਤੁਸੀਂ, ਪਰਾਲੀ ਅਜੇ ਵੀ ਪਈ ਆ ਵਿੱਚ, ਤੇ ਮੈਂ ਵੀਡੀਓ ਰੀਲ ਵੀ ਪਾਈ ਹੋਊਗੀ, ਦੇਖ ਸਕਦੇ ਹੋ ਆਪਣੇ ਪੇਜ ਤੇ।
ਆਹ ਪਰਾਲੀ ਅਜੇ ਉਵੇਂ ਪਈ ਹੈ ਵਿੱਚ ਜਿਹੜੀ ਹੈਗੀ ਹੈ ਪਰਾਲੀ ਇਹ, ਜਿਵੇਂ ਉਹ ਕਰੀ ਸੀਗੀ।
ਹੂੰ, ਠੀਕ ਆ।
ਆ ਇੱਥੇ ਵੇਖੋ ਵਿੱਚ।
ਇੱਧਰ ਤੇ ਇੱਧਰ ਦੋ ਕਣਕਾਂ ਦਾ ਫਰਕ ਦਿਖਾ ਦਿਓ। ਆਹ ਜਿਹੜੀ ਨਾਲ ਵਾਲੀ ਕਣਕ ਆ, ਇਹ ਆਪਾਂ ਕਹਿ ਲਈਏ ਵੀ ਸਾਰੀ ਰੇਹਾਂ ਸਪਰੇਆਂ ਨਾਲ ਭਰਪੂਰ ਆ।
ਹਾਂ, ਆ ਆਹ ਪਰਾਲੀ ਵਿੱਚੇ ਪਈ ਆ ਆਪਣੀ ਆਹ ਆਹ ਵੇ ਪਰਾਲੀ ਵੇਖੋ ਉਵੇਂ ਵਿੱਚੇ ਉੱਤੇ ਮਲਚਿੰਗ ਕਰੀ ਵੀ।
ਹਾਂਜੀ, ਆ ਜਾਓ ਬਾਈ, ਮਾੜਾ ਜਿਹਾ ਦਿਖਾਈਏ।
ਹੈਪੀ ਸੀਡ ਨਾਲ ਬੀਜੀ ਆ, ਪਰਾਲੀ ਦੇ ਵਿੱਚ ਦੀ ਆਵੇ, ਉਵੇਂ ਪਰਾਲੀ ਪਈ ਆ ਆਪਣੀ।
ਇੱਧਰ ਕੋਲੇ ਜਾ ਕੇ ਦਿਖਾ ਦਿਓ।
ਸਾਰਾ ਜਿੱਥੇ ਤੁਸੀਂ ਕਰੋਗੇ ਆਵੇ ਐ ਰੁੱਤ ਚ ਆ ਕੇ, ਨਾਲੇ ਤਾਂ ਇਹ ਸਿੱਲ ਨਹੀਂ ਗਵਾਉਣ ਦੀ, ਇਹ ਕਣਕ ਦਾ ਪਕਾ ਵਧੀਆ ਹੋਊਗਾ।
ਤੇ ਇਹ ਕਣਕ ਹਮੇਸ਼ਾ ਹਲਕੀ ਰਹੂਗੀ ਜਿਹੜੀ ਆਰਗੈਨਿਕ ਕਣਕ ਹੋਊਗੀ। ਠੀਕ ਹੈ।
ਉਹ ਇੰਨਾ ਇਹ ਬਿਨਾਂ ਜਿਹੜਾ ਰੇਹ ਸਪਰੇਅ ਤੋਂ ਝਾੜ ਦਾ ਜ਼ਰੂਰ ਫਰਕ ਪੈਂਦਾ, ਜਣੀ ਜਣੀ ਐ ਵੀ ਜੇ ਰੂੜੀ ਰਾੜੀ ਦੀ ਰੇਹ ਜ਼ਿਆਦਾ ਪੂਰੀ ਪਾਈ ਜਾਵੇ ਫਿਰ ਝਾੜ ਦਾ ਵੀ ਜਾਣੀ ਬਿੱਡਾਂ 'ਤੇ ਬੀਜੀ ਜਾਵੇ ਇਹ ਚੀਜ਼, ਫਰਕ ਐਨ ਲੱਗ ਜਾਊਗਾ ਹੌਲੀ ਹੌਲੀ, ਚੱਲ ਜਾਣਕਾਰੀ ਆ ਜਾਊਗੀ।
ਹੂੰ। ਠੀਕ ਹੈ। ਠੀਕ ਹੈ, ਬਿਲਕੁਲ। ਬਾਕੀ ਤੁਸੀਂ ਆਹ ਕਣਕ ਆ ਜਿਹੜੀ ਆਰਗੈਨਿਕ ਕਣਕ ਆ, ਜਦੋਂ ਵੱਢਾਂਗੇ ਉਹ ਵੀ ਵੀਡੀਓ ਪਾਵਾਂਗੇ, ਜੇ ਤੁਸੀਂ ਲੈਣੀ ਚਾਹੁੰਦੇ ਹੋ ਇਹ ਕਣਕ ਹਨਾ, ਆਰਗੈਨਿਕ ਆ, ਜਿਹਨੂੰ ਪਤਾ ਇਸ ਚੀਜ਼ ਦੀ, ਇਹਦੀ ਕੁਆਲਿਟੀ ਦਾ, ਕਿਉਂਕਿ ਆਮ ਕਣਕ ਆਪਾਂ ਕਹਿ ਦਿੰਦੇ ਹਾਂ ਪੰਜਾਹ ਪਚਵੰਜਾ ਵੀ ਘੱਟੋ ਘੱਟ ਆਪਾਂ ਸੱਠ ਵੀ ਹੈ, ਕਈ ਬਾਹਲੇ ਲੰਮੀ ਵੀ ਲੈ ਜਾਂਦੇ ਹੈਗੇ, ਪਰ ਇਹਨਾਂ ਦਾ ਝਾੜ ਬਹੁਤ ਘੱਟ ਹੁੰਦਾ ਗਾ, ਪੱਚੀ ਤੋਂ ਤੀਹ ਦੇ ਆਸੇ-ਪਾਸੇ ਰਹਿ ਜਾਂਦਾ ਗਾ।
ਹੂੰ ਹੂੰ
ਪਰ ਇਹ ਕਣਕ ਆਪਾਂ ਕਹਿ ਲਈ ਵੀ ਆਪਦੀ ਸਿਹਤ ਵਾਸਤੇ ਜਾਂ ਆਪਾਂ ਕਹਿ ਲਈ ਵੀ ਬਿਲਕੁਲ ਆਰਗੈਨਿਕ ਕਣਕ ਹੁੰਦੀ ਆ। ਇਸ ਤੋਂ ਬਾਅਦ ਜਾਂ ਜਿਵੇਂ ਆਪਾਂ ਕਣਕ ਵੱਢ ਦਿਆਂਗੇ, ਤਾਂ ਜੇ ਕੋਈ ਆਪਣਾ ਸ਼ਹਿਰੀ ਭਰਾ ਦੇਖ ਰਿਹਾ ਜਾਂ ਕੋਈ ਪਿੰਡਾਂ 'ਚ ਦੇਖ ਰਿਹਾ ਜਿਹੜਾ ਆਰਗੈਨਿਕ ਚੀਜ਼ ਨੂੰ ਸਮਝਦਾ ਹਨਾ ਇਸ ਚੀਜ਼ ਨੂੰ, ਤਾਂ ਸਾਡੇ ਤੋਂ ਸਬਜ਼ੀ ਵੀ ਤਿਆਰ ਕਰਵਾ ਸਕਦਾ। ਵੈਸੇ ਅਸੀਂ ਆਪਦੀ ਇੱਕ ਸਬਜ਼ੀ ਵਾਲੀ ਮਤਲਬ ਲਾਈਨ ਲਾਵਾਂਗੇ, ਜਿਹਦੇ ਵਿੱਚ ਜਿਹੜੀਆਂ ਮਤਲਬ ਮੌਸਮ ਦੇ ਹਿਸਾਬ ਨਾਲ ਜਿਹੜੀਆਂ ਸਬਜ਼ੀਆਂ ਲੱਗਣਗੀਆਂ ਤਾਂ ਉਹ ਬਿਲਕੁਲ ਆਰਗੈਨਿਕ ਹੋਣਗੀਆਂ। ਅਤੇ ਬਾਕੀ ਅੱਗੇ ਦੇਖਦੇ ਹਾਂ ਕੀ ਪ੍ਰੋਸੈਸ ਆ ਉਹ। ਤੁਸੀਂ ਜੇ ਸਾਡੇ ਤੋਂ ਸਬਜ਼ੀ ਐਵੇਂ ਵੀ ਲਵਾਉਣੀ ਚਾਹੁੰਦੇ ਹੋ ਵੀ ਤੁਸੀਂ ਆਪਦਾ ਜਗ੍ਹਾ ਸਾਡੇ ਕੋਲੇ ਬੁੱਕ ਕਰਵਾ ਸਕਦੇ ਹੋ ਵੀ ਦੋ ਮਰਲੇ, ਇੱਕ ਮਰਲਾ ਹਨਾ, ਜਾਂ ਤਿੰਨ ਮਰਲੇ, ਜਿੰਨੀ ਵੀ ਹੈ, ਵੀ ਸਾਨੂੰ ਘਰ ਵਾਸਤੇ ਆਰਗੈਨਿਕ ਸਬਜ਼ੀ ਚਾਹੀਦੀ ਆ, ਤਾਂ ਉਹਦਾ ਅਸੀਂ ਠੇਕਾ ਮਾਰ ਲਾਂਗੇ ਭਾਈ ਤੁਹਾਨੂੰ ਆਰਗੈਨਿਕ ਸਬਜ਼ੀ ਦੇਵਾਂਗੇ, ਉਹਦੀ ਗਾਰੰਟੀ ਹੋਊਗੀ, ਬਿਲਕੁਲ ਆਰਗੈਨਿਕ ਹੋਊਗਾ। ਸਾਡੇ ਤੋਂ ਤੁਸੀਂ ਉਹ ਸਬਜ਼ੀ ਲੈ ਸਕਦੇ ਹੋ, ਅਸੀਂ ਤਿਆਰ ਕਰਕੇ ਤੁਹਾਡੇ ਘਰ ਤੱਕ ਪਹੁੰਚਦੀ ਕਰਾਂਗੇ। ਕਿਉਂਕਿ ਬਾਕੀ ਸਾਰਾ ਹੁਣ ਕਣਕ ਵੱਢੀ ਜਾਣੀ ਹੈ ਅਤੇ ਮੂੰਗੀ ਵੀ ਬੀਜਾਂਗੇ ਆਰਗੈਨਿਕ, ਅਤੇ ਐਵੇਂ ਕਰਕੇ ਇਹ ਜਿਹੜਾ ਸਾਰਾ ਸਾਨੂੰ ਸੱਤ ਸਾਲ ਲੱਗ ਗਿਆ ਇਸ ਵਾਹਣ ਨੂੰ ਫੁੱਲ ਆਰਗੈਨਿਕ ਕਰਦਿਆਂ ਨੂੰ ਹੈ ਨਾ, ਅਤੇ ਕਾਫੀ ਸਬਰ ਰੱਖਣਾ ਪੈਂਦਾ ਹੈਗਾ। ਅਤੇ ਐਵੇਂ ਹੀ ਗੱਲ ਜੀ।
ਬਾਕੀ ਉਹਦੀ ਮਿੱਟੀ ਟੈਸਟ ਕਰਾਉਣੇ ਨੇ ਛੇ ਮਹੀਨਿਆਂ ਤੋਂ, ਉਹਦਾ ਸਾਰਾ ਸਹੀ ਆ ਗਿਆ ਰਿਜ਼ਲਟ ਆਪਾਂ ਨੂੰ ਉਹਦਾ, ਕੋਈ ਘਾਟ ਨਹੀਂ ਜਣੀ ਹੈ।
ਠੀਕ ਆ। ਉਹਦਾ ਕੀ ਰਿਜ਼ਲਟ ਆਉਂਦਾ ਗਾ? ਉਹਦਾ ਕੀ ਰਿਜ਼ਲਟ ਆਉਂਦਾ? ਆਜੋ ਚੱਲੀਏ ਇੱਧਰ। ਤੇ
ਉਹਦਾ ਤੱਤਾਂ ਦੀ ਘਾਟ ਦਾ ਹੁੰਦਾ ਸਾਰਾ, ਕੋਈ ਵਿੱਚ ਕੋਈ ਨਹੀਂ ਰਹੀ ਹੁਣ ਵੀ, ਸਾਰਾ ਠੀਕ ਹੋ ਗਈ, ਪੂਰਤੀ ਹੁੰਦੀ ਇਹਦੇ ਪਰਾਲੀ ਦੇ ਨਾਲ।
ਹਾਂਜੀ,
ਅਤੇ ਬਾਕੀ ਦਾ ਆਪਣਾ ਪਾਣੀ ਆ, ਪਾਣੀ ਛੇ ਪੌਣੇ ਛੇ ਸੌ ਫੁੱਟ ਵਾਲਾ ਬੋਰ ਆ, ਪਾਣੀ ਵੀ ਇੱਕ ਨੰਬਰ ਦਾ ਆਪਣਾ ਤੇ ਚੱਕਰ ਆਇਆ ਹੈਗਾ।
ਕਦੇ ਲੋਕਾਂ ਨੇ ਨਹੀਂ ਐਂ ਮਜ਼ਾਕ ਜਿਹਾ ਕਰਿਆ ਵੀ ਤੇਰੇ ਕੋਲੇ ਦੋ ਢਾਈ ਕਿੱਲੇ ਤਾਂ ਪੈਲੀ ਦੇ ਆ ਤੇ ਤੂੰ ਪੰਗੇ ਵੱਡੇ ਲਈ ਜਾਂਦਾ, ਵੀ ਇਹ ਰਿਸਕ ਕਿਉਂ ਲਈ ਜਾਂਦਾ, ਐਵੇਂ ਪਾਗਲਪਣਾ ਵੀ ਇਹ ਹੁੰਦਾ ਗਾ ਕਦੇ?
ਹੂੰ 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 ਨਹੀਂ ਹੁੰਦਾ ਤਾਂ ਹੈ, ਜੇ ਲੋਕਾਂ ਨਹੀਂ ਵੇਖੀ ਜਾਵੇ ਫਿਰ ਤਾਂ ਬੰਦਾ ਕੰਮ ਕਰ ਹੀ ਨਹੀਂ ਸਕਦਾ ਕੋਈ, ਲੋਕਾਂ ਨੂੰ ਤਾਂ ਇਹ ਅਣਗੌਲਿਆ ਕਰਨਾ ਪੈਂਦਾ ਚੀਜ਼ਾਂ 'ਚ।
ਠੀਕ ਆ, ਬਿਲਕੁਲ ਬਈ। ਮੇਰਾ ਪਿੰਡ ਵਾੜਾ ਭਾਈ ਕਾ, ਨੇੜੇ ਬਾਜਾਖਾਨਾ, ਜ਼ਿਲ੍ਹਾ ਫਰੀਦਕੋਟ ਹੈ।
ਹਾਂ
ਜੇ ਕਿਸੇ ਨੂੰ ਲੱਗਦਾ ਹੋਵੇ ਪਤਾ ਨਹੀਂ ਵੀ ਇਹਨਾਂ ਕੋਲੇ ਪੈਲੀ ਵੱਧ ਹੋਣੀ ਆ, ਤੇ ਵੀ ਕਈ ਵਾਰੀ ਕਮੈਂਟ ਕਰ ਦਿੰਦੇ ਵੀ ਹਾਂ ਭਾਈ ਇਹ ਵੱਧ ਪੈਲੀ ਵਾਲੇ ਕਰ ਸਕਦੇ ਆ, ਵੀ ਉਹ ਦੋ ਤਿੰਨ ਕਿੱਲੇ ਛੱਡ ਸਕਦੇ ਆ, ਪਰ ਜਦੋਂ ਪਿੰਡ 'ਚ ਮਰਜ਼ੀ ਪੁੱਛ ਲਿਓ, ਆਪਣਾ ਵਾਹਣ ਆ ਕੇ ਦੇਖ ਸਕਦੇ ਹੋ। ਸਿਰਫ ਆਪਣੇ ਕੋਲੇ ਇਹ ਵਾਹਣ ਆ, ਇਹਦੇ 'ਚ ਆਪਾਂ ਔਰਗੈਨਿਕ ਖੇਤੀ ਆ ਜਿਹੜੀ ਕਰਦੇ ਹਾਂ ਹਨਾ। ਤੇ ਆਹ ਤੁਸੀਂ ਕਣਕ ਆ, ਇੱਧਰ ਆਪਣੀਆਂ ਜਿਹੜੀਆਂ ਮਿਰਚਾਂ ਲਾਈਆਂ ਹੋਈਆਂ, ਤੇ ਹਰੇਕ ਤਰ੍ਹਾਂ ਦਾ ਆਪਾਂ ਮਤਲਬ ਵੀ ਇਹਦੇ ਵਿੱਚ ਔਰਗੈਨਿਕ ਜੋ ਵੀ ਸਬਜ਼ੀ ਹੈ, ਜੋ ਵੀ ਫਸਲਾਂ ਹਨਾ, ਉਹਦੇ ਵਿੱਚ ਆਪਾਂ ਪੈਦਾ ਕਰਾਂਗੇ। ਕਿਉਂਕਿ ਹੁਣ ਆਪਣਾ ਵਾਹਣ ਜਦੋਂ ਵੀ ਮਰਜ਼ੀ ਚਾਹਵੇ ਕੋਈ ਵੀ ਵੀਰ ਆ ਕੇ ਆਪਦੀ ਆਪਣੇ ਵਾਹਣ ਦੀ ਮਿੱਟੀ ਟੈਸਟ ਕਰਾ ਲੇ, ਕੁਛ ਵੀ ਟੈਸਟ ਇਹਦਾ, ਜਿਵੇਂ ਆਪਾਂ ਕਣਕ ਵੀ ਹੈ ਨਾ ਜਿਵੇਂ ਵੀ ਹੁੰਦੀ ਆ ਉਹ ਕਰਵਾ ਸਕਦਾ, ਕਿਉਂਕਿ ਸਾਰੀ ਔਰਗੈਨਿਕ ਆ। ਤੇ ਹਾਂਜੀ, ਹੋਰ ਕੀ ਕਹਿੰਦੇ ਸੀਗੇ?
ਹੂੰ।
ਹੋਰ ਆਪਾਂ ਤਾਂ ਇਹੀ ਸੇਧ ਦਿੰਦੇ ਹਾਂ ਲੋਕਾਂ ਨੂੰ ਵੀ ਭਾਈ ਘੱਟ ਖਾ ਲਓ ਪਰ ਵਧੀਆ ਖਾਓ
ਜੀ।
ਅਤੇ ਆਹ ਬਿਮਾਰੀਆਂ ਤੋਂ ਬਚੋ, ਰੇਹਾਂ ਸਪਰੇਆਂ ਦਾ ਘੱਟ ਕੰਟਰੋਲ ਕਰ ਲਓ, ਲਗਭਗ ਘੱਟ ਤੋਂ ਘੱਟ ਆਪਦੇ ਜੋਗੀ ਤਾਂ ਬਿਨਾਂ ਰੇਹ ਸਪਰੇਅ ਤੋਂ ਬੀਜੋ ਕਿ ਨਹੀਂ, ਨਾ ਕਿਸੇ ਵਾਸਤੇ ਉਹ ਕਰਨਾ ਤਾਂ।
ਜੀ ਬਿਲਕੁਲ ਜੀ। ਤੇ ਬਾਕੀ ਬਈ ਆਹ ਕਰ ਦਿਓ ਹਨਾ ਵੀਡੀਓ ਨੂੰ ਸ਼ੇਅਰ, ਤੇ ਨਾਲ ਨਾਲ ਆਪਾਂ ਰੀਲਾਂ ਵੀ ਪਾਉਂਦੇ ਰਵਾਂਗੇ ਆਪਣੇ ਖੇਤ ਦੀਆਂ, ਤੇ ਕਣਕ ਵੱਢਣੀ ਆ ਜਿੱਦਣ ਜਾਂ ਆਪਣਾ ਹਨਾ ਮਿਰਚਾਂ ਵੀ ਠੀਕ ਆ, ਦੇਖੋ ਤੁਸੀਂ, ਤੇ ਇਹ ਵੀ ਤਿਆਰ ਹੋ ਰਹੀਆਂ। ਤੇ ਹੌਲੀ ਹੌਲੀ ਇਹਨੂੰ ਆਪਾਂ ਸਾਰੇ ਨੂੰ ਇਦਾਂ ਹੀ ਜਿਹੜਾ ਝੋਨੇ ਨੂੰ ਛੱਡ ਕੇ ਹੋਰ ਜਿਹੜੀਆਂ ਆਪਾਂ ਫਸਲਾਂ ਜਿਵੇਂ ਸਬਜ਼ੀਆਂ ਸਾਰ।
ਬਾਕੀ ਤਾਂ ਫਲਦਾਰ ਬੂਟੇ ਆਪਦੇ ਜੋਗੇ ਲਾ ਕੇ ਰੱਖੋ, ਹਰ ਇੱਕ ਫਲ ਮਿਲਦਾ ਰਹੇ ਟਾਈਮ ਸਿਰ ਕਿ ਨਹੀਂ।
ਜੀ ਬਿਲਕੁਲ ਜੀ।
ਹਾਂ।
ਤੇ ਸ਼ੇਅਰ ਕਰ ਦਿਓ ਵੀਡੀਓ ਨੂੰ। ਮਿਲਦੇ ਹਾਂ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।